ਐ ਤਾਂ ਬਾਈ ਕਰੀ ਤੀ ਬਾਈ, ਕੋਈ ਸਹਾਰਾ ਨਹੀਂ ਲੈਂਦਾ ਸਾਡਾ, ਕੋਈ ਨਦੀ ਆਉਂਦੀ ਹੈ, ਨਾ ਕੋਈ ਪ੍ਰਸ਼ਾਸਨ ਕਰਨੀ ਤੇ ਕੋਈ ਸਹੂਲਤ ਹੈ, ਨਾ ਕੋਈ ਹੈਲਪ ਹੈਗੀ। ਆਪਾਂ ਆਪਣੇ ਆਪ ਆਪਣੇ ਡੰਗਰ ਚਾ ਕੱਢ ਕੇ ਦੂਸਰੀ ਮੋਟਰ ਤੇ ਜਾ ਕੇ ਕਰੇ ਆ। ਤਿੰਨ ਸਾਲ ਹੋ ਗਏ ਆ, ਤਿੰਨ ਸਾਲ ਦੇ ਵਿੱਚ ਕੋਈ ਨਾ ਤਾਂ ਇੱਥੇ ਕੋਈ ਸਾਰ ਲਿੱਤੀ ਕਿਸੇ ਨੇ। ਤਿੰਨ ਸਾਲ ਪਹਿਲਾਂ ਪਟਾਈ ਹੋਈ ਸੀਗੀ ਇਹ ਇਹ ਵੀ ਚਾਰ ਚਾਰ ਪੰਜ ਫੁੱਟ ਕਰਕੇ ਲਾਂਘੇ ਸੀਗੇ। ਹੁਣ ਜਿਹੜਾ ਪੁਲ ਸੀਗਾ ਟੁੱਟ ਗਿਆ ਇੱਧਰਲੇ ਪਾਸੇ ਤੋਂ ਵੀ, ਵਿਚਕਾਰ ਤੋਂ ਵੀ, ਫਿਰ ਜਾ ਕੇ ਖੇਤਾਂ 'ਚ ਨੁਕਸਾਨ ਕਰਿਆ। ਅੱਠ ਦਸ ਕਿੱਲੇ ਦਾ ਜਮੀ ਡੁੱਬ ਗਈ ਜੀਰੀ ਵਾਲੇ।
ਕੱਲ ਦੋਸਤੋ, ਫਿਰ ਤੋਂ ਹਾਜ਼ਰ ਹੈ ਇੱਕ ਹੋਰ ਖਬਰ ਦੇ ਨਾਲ। ਖਬਰ ਹੈ ਚੰਡੀਗੜ੍ਹ ਦੇ ਧਨਾਸ ਪੁਲ ਤੇ। ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ, ਸਥਾਨੀ ਲੋਕ ਤੇ ਜਿਹੜੇ ਸਥਾਨਕ ਕਿਸਾਨ ਨੇ, ਉਹ ਮੌਕੇ ਤੇ ਦਿਖਾਈ ਦੇ ਰਹੇ ਨੇ। ਆਖਰਕਾਰ ਇਹ ਕਿਉਂ ਲੋਕ ਇਕੱਠੇ ਹੋਏ ਨੇ ਧਨਾਸ ਦੇ ਪੁਲ ਦੇ ਉੱਪਰ? ਤਸਵੀਰਾਂ ਤੁਹਾਡੇ ਸਾਹਮਣੇ ਹੈ, ਕਿਸ ਤਰ੍ਹਾਂ ਦੀਆਂ ਕਿਸਾਨਾਂ ਨੂੰ ਸਮੱਸਿਆਵਾਂ ਆਈਆਂ, ਤਸਵੀਰਾਂ ਦੇਖ ਸਕਦੇ ਹੋ। ਚੰਡੀਗੜ੍ਹ ਪ੍ਰਸ਼ਾਸਨ ਦੇ ਤਮਾਮ ਵੱਡੇ ਅਧਿਕਾਰੀ ਮੌਕੇ ਤੇ ਪਹੁੰਚ ਚੁੱਕੇ ਨੇ। ਦੇਖ ਸਕਦੇ ਹੋ ਇਸ ਵਕਤ ਦੀ ਵੱਡੀ ਖਬਰ ਚੰਡੀਗੜ੍ਹ ਤੋਂ ਹੈ। ਤਸਵੀਰਾਂ ਤੁਹਾਡੇ ਸਾਹਮਣੇ ਹੈ, ਕਿੱਦਾਂ ਕਿਸਾਨਾਂ ਨੂੰ ਸਮੱਸਿਆਵਾਂ ਆ ਰਹੀਆਂ ਤੇ ਕੀ ਕੁਝ ਹੋ ਰਿਹਾ, ਕੀ ਕੁਝ ਕਿਹਾ। ਪਹਿਲਾਂ ਤਾਂ ਇਹ ਸਾਰੀ ਤਸਵੀਰਾਂ ਦੇਖੋ, ਕਿੱਦਾਂ ਦੀ ਦਿੱਕਤ ਆ, ਇਹ ਵੀ ਤਸਵੀਰਾਂ ਤੁਹਾਡੇ ਸਾਹਮਣੇ ਹੈ।
ਭਾਈ ਬਹੁਤ ਜ਼ਿਆਦਾ ਨਦੀ ਆ ਗਈ ਵੀ, ਬਹੁਤ ਨੁਕਸਾਨ ਹੋ ਗਿਆ।
ਪਾਣੀ ਪਾਣੀ
ਪੰਜਾਹ ਹਜ਼ਾਰ ਕੀ ਉਹਨੇ ਤੂੜੀ ਕਰਾਈ ਦੀ ਮੈਂ ਪਿਛਲੇ ਹਫਤੇ, ਸਾਰੀ ਤੂੜੀ ਭਿੱਜ।
ਕੀ ਨਾਮ ਹੈ ਤੁਹਾਡਾ?
ਮੇਰਾ ਰਜੇਸ਼ ਧੀਮਾਨ, ਡੱਡੂ ਮਜਰਾ ਪਿੰਡ।
ਅੱਛਾ, ਕੋਈ ਸ਼ਿਕਾਇਤ ਕਰੀ ਤੁਸੀਂ?
ਸ਼ਿਕਾਇਤ ਕਿਵੇਂ?
ਕਿਸੇ ਕੋਈ ਸ਼ਿਕਾਇਤ ਵੀ ਕਰੀ ਹੈ?
ਸ਼ਿਕਾਇਤ ਤਾਂ ਬਾਈ ਕਰੀ ਤੀ ਬਾਈ, ਕੋਈ ਸਹਾਰਾ ਨਹੀਂ ਲੈਂਦਾ ਸਾਡਾ, ਕੋਈ ਨਦੀ ਆਉਂਦੀ ਹੈ, ਨਾ ਕੋਈ ਪ੍ਰਸ਼ਾਸਨ ਕਰਨੀ ਤੇ ਕੋਈ ਸਹੂਲਤ ਹੈ, ਨਾ ਕੋਈ ਹੈਲਪ ਹੈਗੀ। ਆਪਾਂ ਆਪਣੇ ਆਪ ਆਪਣੇ ਡੰਗਰ ਚਾ ਕੱਢ ਕੇ ਦੂਸਰੀ ਮੋਟਰ ਤੇ ਜਾ ਕੇ ਕਰੇ ਆ। ਤਿੰਨ ਸਾਲ ਹੋ ਗਏ ਆ, ਤਿੰਨ ਸਾਲ ਦੇ ਵਿੱਚ ਕੋਈ ਨਾ ਤਾਂ ਇੱਥੇ ਕੋਈ ਸਾਰ ਲਿੱਤੀ ਕਿਸੇ ਨੇ। ਤਿੰਨ ਸਾਲ ਪਹਿਲਾਂ ਪਟਾਈ ਹੋਈ ਸੀਗੀ ਇਹ ਇਹ ਵੀ ਚਾਰ ਚਾਰ ਪੰਜ ਫੁੱਟ ਕਰਕੇ ਲੰਘ ਗਏ ਸੀਗੇ।
ਹੂੰ।
ਠੀਕ ਹੈ ਜੀ, ਉਸ ਤੋਂ ਬਾਅਦ ਕਿਸੇ ਨੇ ਕੋਈ ਸਾਰ ਨਹੀਂ ਲਈ। ਹੁਣ ਜਿਹੜਾ ਪੁਲ ਸੀਗਾ ਟੁੱਟ ਗਿਆ ਇੱਧਰਲੇ ਪਾਸੇ ਤੋਂ ਵੀ, ਵਿਚਕਾਰ ਤੋਂ ਵੀ, ਫਿਰ ਜਾ ਕੇ ਖੇਤਾਂ 'ਚ ਨੁਕਸਾਨ ਕਰਿਆ। ਅੱਠ ਦਸ ਕਿੱਲੇ ਦਾ ਜਮੀ ਡੁੱਬ ਗਈ ਜੀਰੀ ਵਾਲੇ। ਪੰਦਰਾਂ ਵੀਹ ਕਿੱਲੇ ਜਿਹੜੇ ਮੱਕੀ ਦੇ ਚਾਰੇ ਦੇ ਸੀਗੇ, ਚਰੀ ਦੇ, ਬਾਜਰੇ ਦੇ, ਉਹ ਖਤਮ ਹੋ ਗਏ।
ਮੰਨ ਲਓ ਸਾਡੇ ਪਿੰਡ ਜਦੋਂ ਐਮਸੀ ਚ ਆਏ ਜੱਦੇ, ਸਾਨੂੰ ਇੱਕ ਰੁਪਈਆ ਵੀ ਮੁਆਵਜ਼ੇ ਦਾ ਨਹੀਂ ਮਿਲਿਆ। ਹਰੇਕ ਸਾਲ ਨੁਕਸਾਨ ਹੁੰਦਾ। ਉਹਦੇ ਪਹਿਲਾਂ ਵੀਡੀਓ ਆਫਿਸ ਸੀ, ਡੀਸੀ ਆਫਿਸ ਸਾਹਿਬ ਦੇ ਅੰਡਰ ਸੀਗਾ, ਸਾਨੂੰ ਮਤਲਬ ਹਰੇਕ ਮੁਆਵਜ਼ਾ ਮਿਲਦਾ ਸੀ, ਕੋਈ ਨੁਕਸਾਨ ਹੁੰਦਾ ਸੀਗਾ।
ਦੋ ਸਾਲ ਪਹਿਲਾਂ ਡੀਸੀ ਸਾਹਿਬ ਆਏ ਸੀ ਆਪਣੇ ਆਪ ਉੱਥੇ।
ਮੰਨ ਲਓ ਕੋਈ ਸਬਸਿਡੀ ਆਉਂਦੀ ਸੀਗੀ, ਹਰ ਚੀਜ਼ ਦੀ ਸਾਨੂੰ ਸੁਵਿਧਾ ਸੀ ਜ਼ਿਮੀਂਦਾਰਾਂ ਨੂੰ। ਹੁਣ ਨਾ ਤਾਂ ਸਾਨੂੰ ਕੋਈ ਸੁਵਿਧਾ ਹੈ, ਜਿਹੜਾ ਨੁਕਸਾਨ ਹੋਇਆ ਉਲਟਾ ਉਹਦਾ ਵੀ ਕੋਈ ਮੁਆਵਜ਼ਾ ਨਹੀਂ। ਉਲਟਾ ਸਾਡੀਆਂ ਕਹਿੰਦੇ ਜ਼ਮੀਨਾਂ ਤੁਹਾਡੇ ਸਾਹਮਣੇ ਤਾਂ ਸਾਨੂੰ ਦੇ ਦਿਓ ਜੀ ਫ੍ਰੀ 'ਚ, ਠੀਕ ਹੈ। ਸਾਨੂੰ ਸੁਵਿਧਾ ਕੋਈ ਨਹੀਂ ਦੇਣੀ, ਜ਼ਮੀਨਾਂ ਦੇ ਦਿਓ ਬਸ ਫ੍ਰੀ।
ਨਾ ਸਾਨੂੰ ਬਾਈ ਦੇ ਬਾਈ ਪਿੰਡਾਂ ਦੇ ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਨਾ ਤਾਂ ਨੌਕਰੀ ਦੇ ਵਿੱਚ ਕੋਟਾ ਹੈ,
ਕਾਈ ਚੀਜ਼ ਦਾ ਨਹੀਂ, ਨਾ ਕੋਈ ਨੌਕਰੀ ਕੋਟਾ ਕੁਛ ਨਹੀਂ ਹੈ ਇਹਦਾ।
ਆ ਜਾਨਵਰ ਕਿੰਨੇ ਖੜੇ ਸੀਗੇ?
ਜਾਨਵਰ ਤਿੰਨ ਚਾਰ ਜਾਨਵਰ ਖੜੇ ਸੀਗੇ, ਉਹ ਆਪਾਂ ਨੇ ਰਿਕਵਰ ਕਰ ਲਏ ਸੀ, ਬਚਾ ਲਏ ਸੀ ਵਿੱਚ ਵੜ ਕੇ ਆਪਾਂ ਨੇ। ਤੇ ਇੱਕ ਬਾਬਾ ਜੀ ਦੇ ਦੋ ਬੱਕਰੀਆਂ ਸੀਗੀਆਂ, ਉਹ ਪਾਣੀ ਦੇ ਵਿੱਚ ਉਹ ਮਰ ਗਈਆਂ ਨੇ, ਇਹ ਨੁਕਸਾਨ ਹੋ ਗਿਆ।
ਦੋ ਬੱਕਰੀਆਂ ਮਰ ਗਈਆਂ, ਉਹ ਮਰ ਗਏ,
ਬਾਕੀ ਦਸ ਬਾਰਾਂ ਜਿਹੜੇ ਡੰਗਰ ਸੀਗੇ, ਪੰਜ ਸੱਤ ਡੈਰੀਆਂ ਨੇ, ਉਹਨਾਂ ਦੇ ਵਿੱਚ ਪਾਣੀ ਇੰਨਾ ਇੰਨਾ ਗੋਡੇ ਗੋਡੇ ਭਰ ਗਿਆ ਸੀਗਾ, ਉਹ ਵੀ ਉਹਨਾਂ ਨੇ ਕੱਢਿਆ ਵਿਚਾਰਿਆਂ ਨੇ, ਬੜੀ ਮਿਹਨਤ ਕਰਦੇ ਪਏ ਆ।
ਉਹ ਕੱਢ ਕੇ ਅਸੀਂ ਪਿੱਛੇ ਲਾ ਕੇ ਬਚਾਏ ਜੀ।
ਤੇ ਸਾਨੂੰ ਪ੍ਰਸ਼ਾਸਨ ਤੋਂ ਇਹ ਬੇਨਤੀ ਹੈ ਵੀ ਸਾਡਾ ਜਿਹੜਾ ਇਹ ਹੈਲਪ ਕੀਤੀ ਜਾਵੇ, ਜਿਹੜੇ ਸਪੈਸ਼ਲੀ ਪਟਿਆਲਾ ਰਾਓ ਦੇ ਨੇੜੇ ਜਿਹੜੇ ਜ਼ਮੀਨਾਂ ਨੇ, ਜਾਂ ਤਾਂ ਇਹਨਾਂ ਨੂੰ ਸਾਡੀ ਰਿਕਵਾਇਰ ਕਰ ਲਓ ਦੋ ਹਜ਼ਾਰ ਤੇਰਾਂ ਦੇ ਐਕਟ ਦੇ ਨਾਲ ਜਿਹੜਾ ਰੂਲ ਬਣਿਆ ਹੈ ਉਹਦੇ ਹਿਸਾਬ ਦੇ ਨਾਲ ਜ਼ਿਮੀਂਦਾਰ ਨੂੰ ਕੋਈ ਨਹੀਂ ਤਾਂ ਇਹਦੇ ਜਿਹੜੇ ਤੁਹਾਡਾ ਰੂਲ ਬਣਦਾ ਜਿਹੜਾ ਉਹਦੇ ਅਕੋਰਡਿੰਗ ਇਹ ਮੁਆਵਜ਼ਾ ਦਿੱਤਾ ਜਾਵੇ।
ਤੇ ਬਾਅਦ
ਹੁਣ ਡੀਸੀ ਸਾਹਿਬ ਆ ਰਹੇ, ਮੰਗ ਰੱਖੋਗੇ ਤੁਸੀਂ ਆਪਣੀ ਮੰਗ?
ਆਹੀ ਮੰਗ ਰੱਖਣੀ ਜੀ ਆਪਾਂ ਨੇ ਡੀਸੀ ਸਾਹਿਬ ਨੂੰ ਵੀ, ਵੀ ਡੀਸੀ ਸਾਹਿਬ ਸਾਡੀ ਹੈਲਪ ਕਰਨ।
ਇਹ ਸਾਡੇ ਤਾਂ ਪਿੰਡ ਦੁਬਾਰਾ ਵੀਡੀਓ ਉਸ ਹੀ ਪਾ ਦਿਓ ਜੀ, ਪੰਚਾਇਤਾਂ ਹੀ ਕਰ ਦਿਓ ਜੀ, ਸਾਨੂੰ ਕੋਈ ਫਾਇਦਾ ਨਹੀਂ।
ਸਰਪੰਚੀ ਪੰਚਾਇਤ ਕਰਨ ਨੂੰ ਤਿਆਰ ਹੈ।
ਦਾ ਕੋਈ ਫਾਇਦਾ ਨਹੀਂ ਹੋਇਆ
ਮੌਕੇ ਤੇ ਡੀਸੀ ਸਾਹਿਬ ਪਹੁੰਚ ਚੁੱਕੇ ਨੇ, ਪੁਲਿਸ ਦੇ ਤਮਾਮ ਸੀਨੀਅਰ ਆਫੀਸਰ ਵੀ ਨਾਲ ਨੇ ਤੇ ਪ੍ਰਸ਼ਾਸਨ ਦੇ ਵੀ ਕਈ ਵੱਡੇ ਅਧਿਕਾਰੀ ਨਾਲ ਨੇ। ਦੇਖ ਸਕਦੇ ਹੋ ਜਿਹੜੇ ਕਿਸਾਨ ਹੈ ਉਹਨਾਂ ਨੇ ਆਪਣੀ ਸਮੱਸਿਆਵਾਂ ਡੀਸੀ ਸਾਹਿਬ ਨੂੰ ਦੱਸੀਆਂ। ਡੀਸੀ ਸਾਹਿਬ ਨੇ ਤੁਰੰਤ ਇਸ ਸਮੱਸਿਆ ਨੂੰ ਹੱਲ ਕਰਨ ਦਾ ਦਾਅਵਾ ਕੀਤਾ। ਤਸਵੀਰਾਂ ਦੇਖ ਸਕਦੇ ਹੋ, ਤਸਵੀਰਾਂ ਤੁਹਾਡੇ ਸਾਹਮਣੇ ਹੈ ਧਨਾਸ ਪੁਲ ਤੋਂ। ਕਿੱਦਾਂ ਦੀ ਇਹਨਾਂ ਨੇ ਮੰਗ ਰੱਖੀ ਹੈ, ਕੀ ਕੁਝ ਹੋਇਆ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ।
जैसे इस साइड अब खेत में सर कैसे जाएं, या तो जगह अक्वायर कर लो आप, पटरी बन जाए, पटरी बन जाए, या फिर सर कोहली जी कह रहे थे अपने चीफ इंजीनियर साहब से अपना एक्शन साहब एक्शन साहब कह रहे हैं कि जी
इसका वैसे मुझे एक चीज़ आप ये बताओ, इसकी इसकी हमने जैसे ना मैं कल मीटिंग में भी डिस्कशन हो रही थी, सुना की तो रेगुलेटरी हेड पे हमारी बिल्कुल मेजरमेंट है, इसका हमने कोई लेवलिंग या वो मेजरमेंट कर रखी है? मतलब ये तो जितना पानी आएगा इसका कैचमेंट क्या है?
पीछे से आता है,
मतलब कौन से? अच्छा, पंजाब से। Punjab, okay. And it is rain fed
rain fed
rain fed है।
सर सियोंक में डैम है जो उनका पानी डैम का भी पानी।
प्रॉब्लम है,
और ये भी आगे कहाँ जा रहा है? उसमें
आगे नहीं नहीं घग्गर नहीं आगे आगे जाता है, पटियाले तक आगे जाता नहीं, बाई मोहाली होके जाता है।
पटियाले के पटियाले तक जाता है,
ਭਰੋਸਾ ਹੈ ਭਾਜੀ, ਭਰਾ ਨੇ ਆਪਣੇ ਇੱਕ ਤਰ੍ਹਾਂ ਦੇ ਇਹ ਹਰਦਮ ਸਾਡੇ ਆਪਣੇ ਹੈ। ਪਹਿਲਾਂ ਮੇਅਰ ਵੀ ਰਹੇ, ਮੇਅਰ ਦੇ ਅਹੁਦੇ ਤੇ ਹੋ ਕੇ ਜਿਹਨਾਂ ਜਿਹੜੇ ਕੰਮ ਹੋ ਸਕਦੇ ਨੇ ਆਪਣੇ ਅੱਧੀ ਆਵਾਜ਼ ਅੱਧੀ ਆਵਾਜ਼ ਚ ਆਉਂਦੇ ਨੇ।
ਬ੍ਰਦਰ, ਮੇਰਾ ਏਰੀਆ ਬਿਲਕੁਲ ਨਾਲ ਵਾਲਾ ਵਾਰਡ ਨੰਬਰ ਚੌਦਾਂ ਤੋਂ ਮੈਂ ਪਾਸ ਹਾਂ, ਸੀਨੀਅਰ ਡਿਪਟੀ ਮੇਅਰ ਰਿਹਾ। ਤਾਂ ਜਿਵੇਂ ਭਰਾ ਮੇਰੇ ਪਿੰਡਾਂ ਦੇ ਭਰਾ ਹੈ, ਮੈਂ ਜੱਦੀ ਪੁਸ਼ਤੀ ਰਹਿਣ ਵਾਲਾ ਚੰਡੀਗੜ੍ਹ ਦਾ। ਕੋਈ ਮੁਸੀਬਤ ਇਹਨਾਂ ਨੂੰ ਕਦੇ ਵੀ ਕੋਈ ਮੁਸੀਬਤ ਆਉਂਦੀ ਹੈ, ਮੈਨੂੰ ਇਹ ਮੈਸੇਜ ਕਰਦੇ ਆ, ਮੈਂ ਅੱਧੀ ਆਵਾਜ਼ ਤੋਂ ਉੱਠ ਕੇ ਆ ਜਾਂਦਾ, ਕਿਉਂਕਿ ਮੇਰਾ ਭਰਾ ਜਿਹੜਾ ਇੱਥੇ ਪਾਰਸ਼ਦ ਹੈ, ਕੁੱਟੂ ਪੀਟਾ ਜੀ ਮੇਅਰ ਵੀ ਰਹੇ ਹੈ। ਠੀਕ ਹੈ, ਜੋ ਵੀ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਮਿਲ ਜੁਲ ਕੇ
ਪਰ ਤੁਹਾਨੂੰ ਲੱਗਦਾ ਇਹ ਕੰਮ ਬਰਸਾਤਾਂ ਤੋਂ ਪਹਿਲੇ ਹੋਣੇ ਚਾਹੀਦੇ?
ਅਸੀਂ ਤਾਂ ਅਸੀਂ ਤਾਂ ਹਮੇਸ਼ਾ ਡਿਮਾਂਡ ਕਰਦੇ ਵੀ ਤੁਸੀਂ ਮੇਰੇ ਕੋਲ ਆ ਜਾਓ ਮੇਰੇ ਆਫਿਸ। ਚਾਰ ਸਾਲ ਤੋਂ ਮੈਂ ਲੈਟਰ ਲਿਖ ਰਿਹਾ ਕਿ ਡੀਸਿਲਟਿੰਗ ਹੋਣੀ ਚਾਹੀਦੀ ਹੈ। ਬਰਸਾਤ ਦੇ ਟਾਈਮ 'ਤੇ ਲੋਕਾਂ ਦੀ ਫਸਲਾਂ 'ਚ ਪਾਣੀ ਵੜ ਰਿਹਾ, ਠੀਕ ਹੈ ਜੀ। ਅੱਜ ਦੇ ਪਸ਼ੂ ਦੋ ਚਾਰ ਬੱਕਰੀਆਂ ਵੀ ਡੈਥ ਹੋ ਗਈ ਹੈ, ਠੀਕ ਹੈ। ਇਹ ਕੰਮ ਪਹਿਲਾਂ ਹੋਣੇ ਚਾਹੀਦੇ ਹੈ, ਪਰ ਪ੍ਰਸ਼ਾਸਨ ਜਦ ਜਾਗਦਾ ਹੈ ਫਿਰ ਥੋੜ੍ਹੀ ਦਿੱਕਤ ਹੈ।
ਅੱਜ ਡੀਸੀ ਸਾਹਿਬ ਨਾਲ ਤੁਹਾਡੀ ਖਾਸ ਗੱਲਬਾਤ ਹੋਈ, ਕੀ ਗੱਲਬਾਤ ਹੋਈ?
ਡੀਸੀ ਸਾਹਿਬ ਦੇਖੋ, ਡੀਸੀ ਸਾਹਿਬ ਜਦ ਇਹ ਅੱਜ ਬਰਸਾਤ ਦੇ ਟਾਈਮ 'ਚ ਪਾਣੀ ਆਇਆ ਤੇ ਡੀਸੀ ਸਾਹਿਬ ਵੀ ਨਏ ਹੈ। ਅੱਜ ਇਹਨਾਂ ਨੂੰ ਪਤਾ ਲੱਗਾ, ਡੀਸੀ ਸਾਹਿਬ ਨੇ ਮੈਨੂੰ ਆਸ਼ਵਾਸਨ ਦਿੱਤਾ ਕਿ ਤੁਹਾਡਾ ਜਿਹੜਾ ਮੇਨ ਇਸ਼ੂ ਦਾ ਰਸਤੇ ਦਾ, ਸਾਡਾ ਜਿਹੜਾ ਪੁਲਿਸ ਕੰਪਲੈਕਸ ਬਣਿਆ ਉਸ ਰਸਤੇ 'ਚ ਪਹਿਲਾਂ ਉੱਧਰ ਨੂੰ ਸਾਰੇ ਲੋਕ ਲੰਘਦੇ ਸੀਗੇ ਜ਼ਿਮੀਂਦਾਰ, ਹੁਣ ਉਹ ਪੁਲਿਸ ਕੰਪਲੈਕਸ ਬਣਨ ਦੇ ਬਾਵਜੂਦ ਉਹ ਰਸਤਾ ਬੰਦ ਹੋ ਗਿਆ। ਜਿਹੜਾ ਹੁਣ ਹੈਗਾ ਅਸੀਂ ਉਹਨਾਂ ਨੂੰ ਕਰਿਆ ਵੀ ਟੈਂਪਰੇਰੀ ਤੌਰ ਤੇ ਫਿਲਹਾਲ ਉਹ ਖੋਲ੍ਹਿਆ ਜਾਵੇ ਜਦ ਤੱਕ ਇੱਧਰ ਤੁਸੀਂ ਰਸਤਾ ਨਹੀਂ ਬਣਾ ਕੇ ਦਿੰਦੇ। ਤਾਂ ਉਹਨਾਂ ਨੇ
I card
ਹਾਂ, ਉਸੀ ਰਸਤੇ ਰਿਕਾਰਡਿੰਗ ਹੋ ਥੋੜਾ ਜਿਹਾ ਪੁਲਿਸ ਕੰਪਲੈਕਸ ਤੇ ਇਹ ਹੈ ਵੀ ਪੁਲਿਸ ਕੰਪਲੈਕਸ 'ਚ ਕੋਈ ਐਂਟਰੀ ਕੋਈ ਕਰੇ ਸਿਕਿਉਰਿਟੀ ਪਰਪਸ ਦੇ ਨਾਤੇ, ਉਹਨੇ ਕਿਹਾ ਸੀ ਸਰ ਸਰ ਸਾਡੀ ਤਾਂ ਇਹੀ ਬੇਨਤੀ ਹੈ ਕਿ ਜਿਹੜੇ ਜ਼ਿਮੀਂਦਾਰ ਭਰਾ ਹੈ, ਬਕਾਇਦਾ ਤੁਸੀਂ ਫਰਦ ਤੇ ਨਾਮ ਚੈੱਕ ਕਰਕੇ ਉਹਨਾਂ ਦਾ I card ਬਣਾਓ ਜਿਹੜੇ ਜ਼ਿਮੀਂਦਾਰ। ਸਾਡਾ ਸਰ ਇਹੀ
ਹੁਣ ਡੀ ਸਾਹਿਬ ਆਏ ਹੋ, ਪ੍ਰਸ਼ਾਸਨ ਮਿਲਿਆ?
ਨਹੀਂ, ਡੀਸੀ ਸਾਹਿਬ ਬਹੁਤ ਅੱਛੇ ਹੈ। ਮੈਂ ਔਰ ਮੇਰੇ ਏਰੀਆ ਦਾ ਨਾਲ ਦਾ ਪਾਰਸ਼ਦ ਕੁਲਦੀਪ ਜੀ, ਅਸੀਂ ਦੋਨੋਂ ਜਣੇ ਅਸੀਂ ਪੂਰੇ ਜਿਹੜੇ ਆਪਣੇ ਹੈਗੇ ਆ ਜ਼ਿਮੀਂਦਾਰ ਹੈ, ਚਾਹੇ ਉਹ ਧਨਾਸ ਦੇ ਜ਼ਿਮੀਂਦਾਰ ਹੈ, ਚਾਹੇ ਡੱਡੂ ਮਾਜਰੇ ਜ਼ਿਮੀਂਦਾਰ, ਨਾਲ ਲੈ ਕੇ ਜਾਓਗੇ ਹੋਏਗਾ।
ਉਹੀ ਮੈਂ ਕੁਲਦੀਪ ਜੀ ਨੂੰ ਕਹਿ ਰਿਹਾ ਵੀ ਮੇਅਰ ਰਹੇ ਹੋ, ਪਹਿਲੇ ਵੀ ਕਰਾ ਲੈਣਾ ਚਾਹੀਦਾ ਕੰਮ।
ਪਰ ਜ਼ਿਮੀਂਦਾਰ ਤੁਹਾਨੂੰ ਪਤਾ ਲੋਕ ਘੱਟ ਸੁਣਦੇ ਆ ਅਫਸਰ, ਪਰ ਫਿਰ ਵੀ ਆਪਾਂ ਲੱਗਦਾ ਆਪਾਂ ਸੁਣਾਉਂਗੇ।
ਬਕਾਇਦਾ ਲੈਟਰ ਦਿੱਤਾ ਹੋਏਗਾ, ਵਰਬਲੀ ਰਹੇਗਾ ਸਰ?
ਬਿਲਕੁਲ, ਚਾਰ ਵਾਰੀ ਪਹਿਲਾਂ ਦੇ ਚੁੱਕੇ ਆ, ਇਸ ਵਾਰੀ ਫਿਰ ਦੇਵਾਂਗੇ।
ਪੰਜਵੇਂ ਲੈਟਰ ਤਿਆਰ ਹੈ।
ਬਿਲਕੁਲ ਤਿਆਰ।
ਤਾਂ ਇਹ ਸੀ ਜੀ ਕੌਂਸਲਰ ਸਾਹਿਬ ਤੇ ਸਾਬਕਾ ਮੇਅਰ ਸਾਹਿਬ ਵੀ ਸਾਡੇ ਨਾਲ ਨੇ ਤੇ ਡਿਪਟੀ ਮੇਅਰ ਸਾਹਿਬ ਵੀ ਸੀ, ਤੇ ਇਹਨਾਂ ਦਾ ਕਹਿਣਾ ਹੈ ਵੀ ਡੀਸੀ ਸਾਹਿਬ ਜਲਦੀ ਹੀ ਕੰਮ ਕਰਾ ਦੇਣਗੇ, ਦਿਲਾਸਾ ਦਿੱਤਾ ਗਿਆ।
ਡਿਪਟੀ ਮੇਅਰ।
ਹੁਣ ਦੇਖਣ ਵਾਲੀ ਗੱਲ ਹੋਏਗੀ ਕਿੰਨੀ ਜਲਦੀ ਇਹ ਪੂਰੇ ਕੰਮ ਕਰਵਾ ਦਿੱਤੇ ਜਾਂਦੇ ਆ। ਜਿਸ ਤਰ੍ਹਾਂ ਜਾਨਵਰ ਕਈ ਪਾਣੀ ਦੀ ਚਪੇਟ ਚ ਆਏ ਨੇ ਇਹ ਭਾਈ ਸਾਹਿਬ ਨੇ, ਤੇ ਮੁਆਵਜ਼ੇ ਦੀ ਗੱਲ ਕਰੀ ਹੈ। ਹੁਣ ਦੇਖਣ ਵਾਲੀ ਗੱਲ ਹੋਏਗੀ ਆਉਣ ਵਾਲੇ ਸਮੇਂ 'ਚ ਕਿਆ ਇਹਨਾਂ ਦੀ ਮੰਗਾਂ ਮੰਨੀਆਂ ਜਾਂਦੀਆਂ ਜਾਂ ਫਿਰ ਇਹ ਹੁਣ ਖਾਨਾ ਪੂਰਤੀ ਕਰਕੇ ਹੀ ਨਿਪਟਾਰਾ ਕੀਤਾ ਜਾਏਗਾ। ਜੀ ਸਰ, ਜੋ ਲੋਕਾਂ ਨੇ ਸਮੱਸਿਆ ਰੱਖੀਆਂ ਮੀਡੀਆ ਤੋਂ ਸਮੱਸਿਆ ਠੀਕ ਹੈ, उसमें क्या हुआ?
इसमें जी दो तीन इशू, दो इश्यूज आए हैं। एक तो एग्रीकल्चरल लैंड पे पानी भरा है जिससे लोगों की फसलों को नुकसान हो रहा है, और एक उन्होंने एक्सेस का, रास्ते का इशू बताया है। दोनों इश्यूज हम टेकअप करेंगे। डीसिल्टिंग का पटियाला की राव का जो प्रपोजल है वो चूँकि लॉन्ग टर्म सॉल्यूशन है, तो एक बार ये रेनी सीजन खत्म होंगे तो उस पर भी हम उसकी भी जाँच करेंगे।
तो कहा पानी आ रहा है, पहले डबल।
इसमें अभी इस तरह की अलार्मिंग सिचुएशन नहीं है because कोई आबादी एरिया आसपास नहीं पड़ता, बट फिर भी हम लोग कॉशियस हैं क्योंकि मवेशी हैं, फसल है, किसी का भी नुकसान नहीं होना चाहिए, तो इस पर ध्यान रखेंगे।
ਸੀ ਸਾਡੇ ਨਾਲ ਚੰਡੀਗੜ੍ਹ ਦੇ ਡੀਸੀ ਸਾਹਿਬ, ਜਿਨ੍ਹਾਂ ਨੇ ਦਾਅਵਾ ਕੀਤਾ ਜਲਦ ਹੀ ਜਿਹੜੀ ਕਿਸਾਨਾਂ ਨੂੰ ਸਮੱਸਿਆਵਾਂ ਆਈਆਂ ਉਹਨਾਂ ਨੂੰ ਹੱਲ ਕੀਤਾ ਜਾਵੇਗਾ, ਤੇ ਜਿਹੜੇ ਸਥਾਨੀ ਲੋਕ ਸੀ, ਕਿਸਾਨ ਸੀ ਤੇ ਸੀਨੀਅਰ ਡਿਪਟੀ ਮੇਅਰ ਅਤੇ ਮੇਅਰ ਸੀ ਜਿਹੜੇ ਸਾਬਕਾ, ਉਹਨਾਂ ਨੇ ਕੀ ਕੁਝ ਕਿਹਾ ਉਹ ਵੀ ਤਸਵੀਰਾਂ ਤੁਹਾਡੇ ਸਾਹਮਣੇ ਸੀ। ਹੁਣ ਦੇਖਣ ਵਾਲੀ ਗੱਲ ਹੋਏਗੀ ਕਿੰਨੀ ਜਲਦੀ ਕਿਸਾਨਾਂ ਦੀ ਸਮੱਸਿਆਵਾਂ ਨੂੰ ਹੱਲ ਕੀਤਾ ਜਾਂਦਾ, ਇਹ ਤਾਂ ਹੁਣ ਆਉਣ ਵਾਲਾ ਸਮੇਂ ਦੱਸੇਗਾ। ਆਪਣੇ ਸਹਿਯੋਗੀ ਬਬਲੂ ਵਰਮਾ ਦੇ ਨਾਲ ਰਮੇਸ਼ ਕੁਮਾਰ, ਸਟਾਰ ਨਿਊਜ਼, ਚੰਡੀਗੜ੍ਹ।
ਤੁਸੀਂ ਦੇਖ ਰਹੇ ਹੋ Star News Punjabi.